ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਕਰਨ ਲੱਗਿਆ ਗਰਾਊਂਡ ਮਾਰਕਿੰਗ ਆਪਣੇ ਗਰਾਊਂਡ ਦੀ, ਠੀਕ ਹੈ। ਅੱਜ ਆਪਣੇ ਕੋਲ ਇੱਕ ਯੰਤਰ ਆ ਜਿਹਦੇ ਨਾਲ ਗਰਾਊਂਡ ਦੀ ਮੈਜਰਮੈਂਟ ਹੋ ਜਾਂਦੀ ਆ। ਤੇ ਆਪਾਂ ਤੁਸੀਂ ਦੇਖ ਲਿਆ ਕਿੱਥੋਂ ਸਟਾਰਟਿੰਗ ਕੀਤੀ ਆ। ਹੁਣ ਇਹ ਪੂਰੇ ਗਰਾਊਂਡ ਦਾ ਆਪਾਂ ਚੱਕਰ ਕੱਢ ਕੇ ਆਉਂਦੇ ਆ। ਸਾਡੇ ਕੁਝ ਮਹਾਨ ਸ਼ਖਸੀਅਤਾਂ ਗਰਾਊਂਡ ਲਗਾ ਕੇ ਬੈਠੀਆਂ ਨੇ ਤੇ ਆਪਾਂ ਪੂਰੇ ਗਰਾਊਂਡ ਦਾ ਅੱਜ ਮੈਜਰਮੈਂਟ ਕਰਕੇ ਦੇਖਣੀ ਆ ਤੇ ਕੀ ਕਿੰਨੇ ਮੀਟਰ ਦਾ ਗਰਾਊਂਡ ਆ ਜਿਹੜਾ ਬਣਦਾ ਏ ਪ੍ਰੋਪਰਲੀ। ਤੇ ਇਹ ਤੁਹਾਡਾ ਜਿਹੜਾ P A P Jalandhar ground trial ਹੋਣੇ ਨੇ, ਠੀਕ ਹੈ, ਤਾਂ ਉਹ ਸੇਮ ਤੁਸੀਂ ਆ ਜਿਹੜਾ ਗਰਾਊਂਡ ਦੇਖ ਰਹੇ ਹੋ ਨਾ, ਸੇਮ ਟੂ ਸੇਮ ਇਸੇ ਤਰ੍ਹਾਂ ਦੇ ਗਰਾਊਂਡ ਦੇ ਵਿੱਚ ਆ ਜਿਹੜੇ ਇਹ ਟਰਾਇਲ ਹੋਣੇ ਨੇ। ਤੇ ਆਪਣੇ ਨਾਲ ਇੱਕ ਨੌਜਵਾਨ ਹੈ, ਕੁਛ ਤੁਸੀਂ ਮੇਰੇ ਤੋਂ ਪੁੱਛਣਾ ਚਾਹੁੰਦੇ ਹੋ ਟਰਾਇਲ ਦੇ ਬਾਰੇ, ਟਰੈਕ ਬਾਰੇ, ਤਾਂ ਤੁਸੀਂ ਪੁੱਛ ਸਕਦੇ ਹੋ।
ਸਤਿ ਸ਼੍ਰੀ ਅਕਾਲ ਸਰ, ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰੂੰਗਾ ਕਿ ਅੱਜ ਮੈਨੂੰ ਸਵੈਮ ਤੁਹਾਡੇ ਨਾਲ ਚੱਲਣ ਦਾ ਮੌਕਾ ਮਿਲ ਰਿਹਾ ਔਰ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਟੂਡੈਂਟਸ ਨੂੰ ਔਰ ਸਾਨੂੰ ਸਾਰਿਆਂ ਨੂੰ ਸਾਡੇ ਲਈ ਹੀ ਸਮਾਂ ਦੇ ਰਹੇ ਹੋ।
ਜੀ।
ਅਤੇ ਤੁਸੀਂ ਮਤਲਬ ਕਿ ਮੈਂ ਜਿੰਨੇ ਮੇਰੇ ਕੋਲ ਪਾਰਟੀਕੂਲਰ ਵਰਡਸ ਨਹੀਂ ਹੈਗੇ ਮੈਂ ਤੁਹਾਡੀ ਕਿੱਦਾਂ ਪ੍ਰੇਜ਼ ਕਰਾਂ।
ਨਹੀਂ ਨਹੀਂ, ਕੋਈ ਗੱਲ
ਦੇਖੋ, ਸਟੂਡੈਂਟਸ ਦਾ ਸਭ ਤੋਂ ਪ- ਪਹਿਲਾ ਸਵਾਲ ਇਹੀ ਹੈ ਕਿ ਹੁਣ ਬਹੁਤ ਸਾਰੇ ਬੱਚੇ ਹੈਗੇ ਨੇ ਜਿਹੜੇ ਨੰਬਰਸ ਦੇ ਕੇ ਹੁਣ ਸਟਾਰਟ ਕਰਨ ਲੱਗੇ ਨੇ, ਅਤੇ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਉਹ ਹੁਣ ਕਰ ਕਰ ਸਕਦੇ ਨੇ ਜਾਂ ਕੀ ਉਹਨਾਂ ਦੀ ਸਿਚੁਏਸ਼ਨ ਹੈ?
ਹੂੰ ਹਾਂ। ਦੇਖੋ, ਤੁਸੀਂ ਇਹ ਸਵਾਲ ਬਹੁਤ ਵਧੀਆ ਪੁੱਛਿਆ। ਮੋਸਟਲੀ ਮੇਰੇ ਕੋਲ ਵੀ ਕਾਲਸ, ਕੁਐਰੀਜ਼ ਇਹ ਸਭ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ ਡੇਲੀ ਬੇਸਿਸ 'ਤੇ ਕਿ ਜੀ ਸਾਡੇ ਬੱਚੇ ਨੇ ਨੰਬਰ ਤਾਂ ਵਧੀਆ ਲੈ ਲਏ, ਮੁੰਡੇ ਨੇ, ਕੁੜੀ ਨੇ, ਹੈ ਨਾ, ਪਰ ਉਹ ਬੱਚੇ ਨੇ ਗਰਾਊਂਡ ਦੇ ਵਿੱਚ ਹਲੇ ਕਦਮ ਵੀ ਨਹੀਂ ਰੱਖਿਆ, ਇੱਕ ਤਰ੍ਹਾਂ ਦਾ ਕਹਿ ਲਓ ਲਾ ਲਓ, ਹੈ ਨਾ, ਜਾਂ ਤਾਂ ਉਹਨੇ ਹੁਣ ਸਟਾਰਟਿੰਗ ਕਰਨੀ। ਇਹਦੇ ਵਿੱਚ ਡਿਪੈਂਡ ਕਰਦਾ ਸਿਚੁਏਸ਼ਨ ਦੇ ਉੱਤੇ, ਹੈ ਨਾ।
ਹਾਂਜੀ।
ਫਸਟ ਆਫ ਆਲ ਤੁਹਾਡਾ ਬਾਡੀ ਫਿਟਨੈਸ ਕੀ ਆ। ਜੇ ਤੁਹਾਡਾ ਬਾਡੀ ਫਿਟਨੈਸ ਇਹ ਆ ਕਿ ਹਾਂ ਤੁਸੀਂ ਗਰਾਊਂਡ ਕਦੇ ਮੂੰਹ ਵੀ ਨਹੀਂ ਦੇਖਿਆ ਗਰਾਊਂਡ ਦਾ, ਜੇ ਤੁਸੀਂ ਕਹਿ ਰਹੇ ਹੋ ਮੈਂ ਹੁਣ ਸਟਾਰਟ ਕਰਕੇ ਮੈਂ ਪੰਜਾਬ ਪੁਲਿਸ ਟ੍ਰਾਇਲ ਕੱਢ ਦੂੰਗਾ, ਤਾਂ ਇਹ ਸਰਾਸਰ ਬੇਵਕੂਫੀ ਹੈ ਇੱਕ ਤਰ੍ਹਾਂ ਦੀ। ਇਸ ਤੋਂ ਬੈਟਰ ਆ ਤੁਸੀਂ ਆਪਣਾ ਘਰੇ ਬੈਠੋ। ਨਹੀਂ ਤਾਂ ਤੁਸੀਂ ਜੇ ਹੈ ਨਾ ਉਹ ਚੀਜ਼ ਆ ਕੇ ਵੀ ਨੈਵਰ ਗਿਵ ਅਪ ਵਾਲਾ ਆਪਸ਼ਨ 'ਚ ਆ ਕੇ ਤੁਸੀਂ ਗਰਾਊਂਡ ਚਲੇ ਗਏ, ਹੈ ਨਾ, ਤੇ ਗਰਾਊਂਡ ਦੇ ਵਿੱਚ ਪੁੱਠੀਆਂ ਸਿੱਧੀਆਂ ਆਪੇ ਹਰਕਤਾਂ ਕਰਨੀਆਂ ਨੇ, ਤਾਂ ਫਿਰ ਤਾਂ ਕੋਈ ਇੰਜਰੀ ਕਰਾ ਕੇ ਬੈਠੋਗੇ। ਮੈਂ ਸਾਫ਼ ਇਸ ਚੀਜ਼ ਨੂੰ ਲੈ ਕੇ ਮਨਾ ਕਹਿਣਾ ਵੀ ਜੇ ਤੁਸੀਂ ਹੁਣ ਐਜ਼ ਏ ਬਿਗਨਰ ਤੌਰ 'ਤੇ ਸਟਾਰਟ ਕਰ ਰਹੇ ਹੋ, ਇਹ ਬਿਲਕੁਲ ਹੀ ਮਨਾ ਹੈ, ਠੀਕ ਆ। ਪਰ ਹਾਂ, ਇੱਥੇ ਕੁਝ ਚੀਜ਼ਾਂ ਆ ਜਾਂਦੀਆਂ ਨੇ, ਜਿਵੇਂ ਥੋੜ੍ਹਾ ਹਫ਼ਤਾ ਦਸ ਦਿਨ ਰਹਿੰਦੇ ਆ, ਇਹਦੇ ਵਿੱਚ ਜੇ ਲਾ ਲਓ ਤੁਹਾਡੇ ਛੋਟੀ ਛੋਟੀ ਚੀਜ਼ਾਂ ਨੂੰ ਲੈ ਕੇ ਕੋਈ ਪ੍ਰੋਬਲਮ ਆਉਂਦੀ ਆ, ਦਸ ਪੰਦਰਾਂ ਸੈਕਿੰਡ ਉੱਪਰ ਆ, ਤੀਹ ਸੈਕਿੰਡ ਉੱਪਰ ਆ, ਜਾਂ ਫਿਰ ਲੌਂਗ ਜੰਪ 'ਚ ਕੋਈ ਪ੍ਰੋਬਲਮ ਆ ਥੋੜ੍ਹੀ ਬਹੁਤੀ, ਹੈ ਨਾ, ਵੀ ਫਾਉਲ ਹੁੰਦਾ ਹੈ, ਜਾਂ ਫਿਰ ਥੋੜ੍ਹਾ ਬਹੁਤਾ ਘੱਟ ਲੱਗਦਾ ਅੱਧਾ ਫੁੱਟ ਘੱਟ, ਇੱਕ ਫੁੱਟ, ਹੈ ਨਾ, ਜਾਂ ਫਿਰ ਹਾਈ ਜੰਪ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਦਿੱਕਤ ਆ ਰਹੀ ਹੈ, ਤਾਂ ਉਹ ਚੀਜ਼ਾਂ ਉਹ ਚੀਜ਼ਾਂ ਐਟ ਏ ਟਾਈਮ 'ਤੇ ਸੋਲਵ ਆਊਟ ਹੋ ਸਕਦੀਆਂ ਨੇ, ਕਿਉਂਕਿ ਤੁਸੀਂ ਉਸ ਪਹਿਲਾਂ ਉਹਨਾਂ ਸਭ ਚੀਜ਼ਾਂ ਦੀ ਪ੍ਰੈਕਟਿਸ ਕੀਤੀ ਹੋਈ ਆ।
ਹਾਂਜੀ। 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 ਹਾਂਜੀ ਹਾਂਜੀ। ਹਾਂਜੀ। ਹਾਂਜੀ।
ਪਰ ਜੇ ਆਪਾਂ ਗੱਲ ਕਰੀਏ ਬਿਗਨਰ ਤੌਰ 'ਤੇ ਐਜ਼ ਏ, ਉਹ ਚੀਜ਼ ਨਹੀਂ, ਠੀਕ ਹੈ।
ਹਾਂਜੀ। ਹਾਂਜੀ।
ਹੁਣ ਆਪਣੇ ਦੇਖ ਲਓ ਮੁੰਡੇ ਗਰਾਊਂਡ ਦੇ ਵਿੱਚ ਮਿਹਨਤ ਕਰ ਰਹੇ ਨੇ, ਸਾਰਾ ਇਸੇ ਚੀਜ਼ ਕਰਕੇ ਲੱਗੇ ਹੋਏ ਨੇ।
ਹਾਂਜੀ। ਹਾਂਜੀ।
ਕੁੜੀਆਂ ਉੱਧਰ ਦੇਖੋ ਲੌਂਗ ਜੰਪ ਦੇ ਵਿੱਚ ਪ੍ਰੈਕਟਿਸ ਕਰ ਰਹੀਆਂ ਸਾਰੀਆਂ, ਹੈ ਨਾ।
ਹਾਂਜੀ।
ਤਾਂ ਇਹਨਾਂ ਬੱਚੇ ਇਹ ਡਿਜ਼ਰਵਿੰਗ ਨੇ ਜਾਂ ਫਿਰ ਉਹ ਡਿਜ਼ਰਵਿੰਗ ਨੇ ਤੁਹਾਨੂੰ ਲੱਗਦਾ ਵੀ ਜਿਹੜੇ ਹੁਣ ਆ ਕੇ ਉੱਠ ਕੇ ਕਹਿ ਰਹੇ ਨੇ ਵੀ ਅਸੀਂ ਟਰਾਇਲ ਲੈ ਲਈਏ?
ਹਾਂਜੀ। ਹਾਂਜੀ। ਇਹਦਾ ਮਤਲਬ ਕਿ ਇਹ ਹੈ ਕਿ ਜਿਹੜੇ ਬੱਚਿਆਂ 'ਚ ਡਿਟਰਮੀਨੇਸ਼ਨ ਹੈਗਾ ਕੁਛ ਕਰਕੇ ਦਿਖਾਉਣ ਦਾ, ਜਿਨ੍ਹਾਂ 'ਚ ਕੰਸਿਸਟੈਂਸੀ ਹੈਗੀ ਹੈ ਔਰ ਸੀਰੀਅਸ ਐਸਪਾਇਰੈਂਟ ਨੇ, ਜਿਨ੍ਹਾਂ ਨੇ ਸੋਚਿਆ ਕਿ ਅਸੀਂ ਇਸ ਵਾਰ ਵਰਦੀ ਪਾਉਣੀ ਹੀ ਪਾਉਣੀ ਹੈ, ਉਹੀ ਇਸ ਅਕੈਡਮੀ 'ਚ ਆਉਣ।
ਜੀ। ਹੂੰ ਬਿਲਕੁਲ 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 ਬਿਲਕੁਲ।
ਬਾਕੀ ਜੀ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਕਿ ਬਹੁਤ ਸਾਰੇ ਬੱਚੇ ਇਸ ਤਰ੍ਹਾਂ ਕਹਿੰਦੇ ਨੇ ਕਿ ਫਰੀਲੀ ਮਾਈਂਡ ਭੱਜਣਾ ਚਾਹੀਦਾ। ਮੈਨੂੰ ਇਹ ਲੱਗਦਾ ਕਿ ਜਿਹੜੇ ਬੱਚਿਆਂ ਦੇ ਉੱਤੇ ਮੋਢਿਆਂ 'ਤੇ ਜ਼ਿੰਮੇਵਾਰੀਆਂ ਦਾ ਵਜ਼ਨ ਹੈ, ਜਿਨ੍ਹਾਂ 'ਤੇ ਗਰੀਬੀ ਦਾ ਵਜ਼ਨ ਹੈ, ਜਿਨ੍ਹਾਂ ਨੇ ਆਪਦੇ ਬੁੱਢੇ ਮਾਂ ਪਿਓ ਦਾ ਸਹਾਰਾ ਬਣਨਾ, ਉਸ ਉਹਨਾਂ ਬੱਚਿਆਂ ਲਈ ਇਸ ਅਕੈਡਮੀ ਲਈ ਅਕੈਡਮੀ ਦੇ ਵਿੱਚ ਮੋਸਟ welcome.
ਹੂੰ ਹੂੰ ਬਿਲਕੁਲ ਬਿਲਕੁਲ ਜੀ ਬਿਲਕੁਲ, ਹਮੇਸ਼ਾ ਤੋਂ।
ਮੈਨੂੰ ਲੱਗਦਾ ਕਿ ਉਹੀ ਕਰ ਸਕਦੇ ਨੇ।
ਹਾਂ
ਇਹਦੇ ਵਿੱਚ ਇਹ ਨਹੀਂ ਹੈਗਾ ਕਿ ਵੀ ਅਸੀਂ ਫਰੀਲੀ ਜਾਂ ਵੀ ਜਿੰਨਾ ਬੱਚੇ ਪਹਿਲਾਂ ਗੇਮ ਕਰਦੇ ਨੇ, ਬਹੁਤ ਸਾਰੀ ਫਿਟਨੈਸ ਹੈ, ਜਿਨ੍ਹਾਂ 'ਚ ਡਿਟਰਮੀਨੇਸ਼ਨ ਹੈਗਾ, ਵੈਲ ਪਾਵਰ ਹੈਗੀ ਕੁਛ ਕਰਕੇ ਦਿਖਾਉਣ ਦੀ, ਉਹ ਕਰ ਸਕਦੇ ਨੇ।
ਹੂੰ ਹੂੰ ਬਿਲਕੁਲ ਜੀ ਬਿਲਕੁਲ। ਹੁਣ ਦੇਖੋ ਇਹ ਇਹਨਾਂ ਮੁੰਡੇ ਆਪਣੇ ਲੱਗੇ ਹੋਏ ਨੇ, ਟਾਇਰ ਖਿੱਚਣ ਲੱਗਿਆ ਕੋਈ, ਕੋਈ ਕੁਛ ਕਰਨ ਲੱਗਾ ਹੋਇਆ ਹਨਾ।
ਹਾਂਜੀ
ਤੇ ਇਹਨਾਂ ਨੇ ਇਸ ਸਾਲ ਇਹੀ ਇੱਕ ਮਿਥਿਆ ਹੋਇਆ ਕਿ ਮੈਂ ਆਪਣੇ ਬੁੱਢੇ ਮਾਤਾ ਪਿਤਾ ਦਾ ਇਸ ਸਾਲ ਅੱਖਾਂ ਦੇ ਵਿੱਚੋਂ ਅੰਜੂ ਲੈ ਕੇ ਆਉਣੇ ਨੇ। ਅੰਜੂ ਕਿਵੇਂ ਲੈ ਕੇ ਆਉਣੇ ਨੇ?
ਹਾਂਜੀ
ਖੁਸ਼ੀ ਦੇ ਅੰਜੂ ਲੈ ਕੇ ਆਉਣੇ ਨੇ, ਹਨਾ।
ਹਾਂਜੀ
ਅੰਜੂ ਜ਼ਰੂਰ ਲੈ ਕੇ ਆਉਣੇ ਨੇ, ਪਰ ਖੁਸ਼ੀ ਦੇ ਲੈ ਕੇ ਆਉਣੇ ਨੇ ਇਸ ਸਾਲ। ਤੇ ਇਸ ਸਾਲ ਮੈਂ ਤਾਂ ਕਹਿੰਦਾ ਦੀਵਾਲੀ ਇਹਨਾਂ ਦੇ ਲਈ ਬਹੁਤ ਵਧੀਆ ਰਹੂਗੀ, ਹੈਨਾ।
ਹਾਂਜੀ।
ਮਿਹਨਤਾਂ ਕਰਨ ਲੱਗੇ ਹੋਏ ਨੌਜਵਾਨ, ਵਧੀਆ ਏ।
ਬਾਕੀ ਜੀ ਮੈਂ ਤਾਂ ਥੋੜ੍ਹੀ ਆਪਣੇ ਬਾਰੇ ਵੀ ਹੁਣ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਕਿ ਜਦੋਂ ਮੈਂ ਇੱਥੇ ਅਕੈਡਮੀ ਦੇ ਵਿੱਚ ਆਇਆ ਸੀ ਤਾਂ ਮੇਰਾ ਕੋਈ ਸਾਢੇ ਅੱਠ ਮਿੰਟ ਟਾਈਮ ਆਉਂਦਾ ਸੀ, ਉਹ ਵੀ ਮੈਂ ਰੁਕ ਰੁਕ ਕੇ ਭੱਜਦਾ ਸੀ, ਮਤਲਬ ਕਿ ਹਿੰਮਤ ਹੀ ਹੈ ਨਹੀਂ ਸੀ।
ਹੂੰ
ਤੁਸੀਂ ਇਹੋ ਜਿਹਾ ਦਾਸ ਨੂੰ ਥਾਪੜਾ ਦਿੱਤਾ ਕਿ ਹੁਣ ਸਾਰਿਆਂ ਨੂੰ ਛੱਡ ਜਾਂਦਾ ਪਿੱਛੇ। ਔਰ ਮੈਂ ਆਪਣੀ ਫਿਟਨੈਸ ਦੀ ਗੱਲ ਦੋਸਤੋ ਤੁਹਾਨੂੰ ਦੱਸਾਂ ਕਿ ਮੈਨੂੰ ਲੱਗਦਾ ਕਿ ਮੇਰਾ ਵਜਨ ਬਹੁਤੇ ਬੱਚਿਆਂ ਨਾਲੋਂ ਜ਼ਿਆਦਾ ਹੈ, ਉਮਰ ਵੀ ਬੱਚਿਆਂ ਨਾਲੋਂ ਜ਼ਿਆਦਾ ਹੈ, ਫੈਟ ਵੀ ਬਹੁਤ ਜ਼ਿਆਦਾ ਹੈ।
ਹੂੰ ਠੀਕ,
ਪਰ ਦੇਖੋ ਤੁਹਾਡੀ ਇੰਨਾ ਇੰਨੀ ਜ਼ਿਆਦਾ ਹੱਲਾਸ਼ੇਰੀ ਤੁਸੀਂ ਬੱਚਿਆਂ ਨੂੰ ਦਿੰਦੇ ਹੋ, ਤੁਸੀਂ ਇੰਨੀ ਜ਼ਿਆਦਾ ਹੌਸਲਾ ਅਫਜ਼ਾਈ ਕਰਦੇ ਹੋ, ਮੈਨੂੰ ਲੱਗਦਾ ਨਹੀਂ ਕਿ ਜਿਹੜਾ ਬੱਚਾ ਇੱਥੇ ਆਊਗਾ ਤੇ ਉਹ ਰੁਕੂਗਾ।
thank you, thank you ਜੀ।
ਤੇ ਇਸ ਇਸ ਲਈ ਮੈਂ ਤਾਂ ਸਾਰੇ ਸਟੂਡੈਂਟਸ ਦੀ ਤਰਫ ਤੋਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਇਸ ਚੀਜ਼ ਲਈ ਨਾ।
ਨਹੀਂ, ਕੋਈ ਗੱਲ ਨਹੀਂ।
ਔਰ ਬਹੁਤ ਸਾਰੀਆਂ ਅਕੈਡਮੀ ਦੇ ਵਿੱਚ ਕੀ ਹੁੰਦਾ ਕਿ ਉਹ ਆਪਣੇ ਇੰਸਟਰਕਟਰ ਲਗਾ ਦਿੰਦੇ ਨੇ ਔਰ ਧਿਆਨ ਨਹੀਂ ਦਿੱਤਾ ਜਾਂਦਾ ਬੱਚਿਆਂ ਦੇ ਵਿੱਚ। ਔਰ ਤੁਸੀਂ, ਮੈਨੂੰ ਲੱਗਦਾ ਨਹੀਂ ਕਿ ਕੋਈ ਦਿਨ ਮਿਸ ਕੀਤਾ ਹੋਊਗਾ, ਤੁਸੀਂ ਹਰ ਵਕਤ ਬੱਚਿਆਂ ਦੇ ਵਿੱਚ ਰਹਿੰਦੇ ਹੋ, ਚਾਹੇ ਤੁਹਾਨੂੰ ਰਾਤ ਨੂੰ ਬਾਰਾਂ ਵਜੇ ਮਿਲ ਲਈਏ, ਚਾਹੇ ਤੁਹਾਨੂੰ ਅਰਲੀ ਮਾਰਨਿੰਗ ਮਿਲ ਲਈਏ।
ਹੂੰ ਸਹੀ ਹੈ,
ਔਰ ਇਸ ਚੀਜ਼ ਲਈ ਮੈਂ ਤੁਹਾਡਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ।
thank you.
Thank you.
ਲਓ ਜੀ, ਆਪਣਾ ਅਭੀ ਪੂਰਾ ਹੋਣੇ ਵਾਲਾ ਸਾਰਾ ਵੀ ਬਸ।